ਕਰਨਾ ਆ, ਪਿੰਡਾਂ 'ਚ ਅਵੇਅਰਨੈਸ ਕਰਨੀ ਆ ਕਿ ਅਸੀਂ ਜੇ ਵੋਟ ਪਾਉਣੀ ਆ ਤੇ ਉਹ ਨਰਿੰਦਰ ਮੋਦੀ ਦੀ ਸੋਚ ਨੂੰ ਪਾਉਣੀ ਆ। ਅਸੀਂ ਆਪਣੇ ਲੋਕਾਂ ਨੂੰ ਅਵੇਅਰ ਕਰਨਾ ਆ, ਆਵਾਜ਼ ਇੱਕ ਦੇਣੀ ਆ। ਮੈਂ ਇੱਕ ਨਾਰਾ ਲਾਉਣ ਲੱਗਾ ਆ, ਨਰਿੰਦਰ ਮੋਦੀ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ। ਨਰਿੰਦਰ ਮੋਦੀ ਜੀ ਤੇਰੀ ਸੋਚ ਤੇ। ਸੋ ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ? ਕਿਉਂਕਿ ਮੇਰੇ ਪਰਿਵਾਰਾਂ ਨੂੰ, ਮੇਰੇ ਗੁਰੂਆਂ ਨੂੰ, ਮੇਰੇ ਪੈਗੰਬਰਾਂ ਨੂੰ ਜੇਕਰ ਸਤਿਕਾਰ ਮਿਲਿਆ ਆ ਤੇ ਉਹ ਭਾਰਤ ਦੀ ਸਰਕਾਰ ਨੇ ਦਿੱਤਾ। ਪਹਿਲਾਂ ਮੇਰੇ ਲੋਕਾਂ ਨੂੰ, ਮੇਰੇ ਪਰਿਵਾਰਾਂ ਨੂੰ ਪਿੱਛੇ ਬਿਠਾਇਆ ਜਾਂਦਾ, ਅੱਜ ਸਾਨੂੰ ਮੌਕਾ ਮਿਲਿਆ ਤੇ ਅੱਗੇ ਬੈਠਣ ਦਾ। ਅੱਜ ਮੇਰੇ ਪਰਿਵਾਰਾਂ ਦੇ ਜੀ, ਆ ਦੇਖੋ MP ਲੜ ਰਹੇ ਆ, ਹਲਕਾ ਦੇ ਵਿੱਚੋਂ ਲੋਕ ਆਏ ਨੇ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਚੋਂ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਤਕੜੇ ਹੋ ਜਾਓ ਪਿੰਡਾਂ 'ਚ। ਇੱਥੇ ਮੈਂ ਕੋਈ ਲੀਡਰ ਨਹੀਂ ਬੁਲਾਇਆ, ਮੈਂ ਇੱਥੇ ਸਿਰਫ ਤੇ ਸਿਰਫ ਆਪਣੇ ਸਮਾਜ ਨੂੰ ਅਵੇਅਰ ਕਰਨਾ ਚਾਹੁੰਦਾ ਹਾਂ। ਇਹਨਾਂ ਦੇ ਪਿੱਛੇ ਲੱਗ ਕੇ ਆਪਣੀ ਜਿਹੜੇ ਲੋਕਾਂ ਨੇ ਸਾਡੀ ਹੋਂਦ ਪੈਦਾ ਕੀਤੀ ਆ, ਜਿਹੜੇ ਲੋਕਾਂ ਨੇ ਸਾਡੇ ਹੋਂਦ ਨੂੰ ਸਮਝਿਆ ਆ, ਅੱਜ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਹੋਰ ਕੋਈ ਪਾਰਟੀ ਮਾਨ ਸਨਮਾਨ ਨਹੀਂ ਦੇਣਾ ਚਾਹੁੰਦੀ। ਅੱਜ ਤਿੰਨ ਸੀਟਾਂ ਜਿਹੜੀਆਂ ਹੈ, ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ 'ਚ ਦਿੱਤੀਆਂ ਗਈਆਂ ਆ ਅਤੇ ਦੋ ਸੀਟਾਂ ਹਰ ਧਰਮੀ ਸਮਾਜ 'ਚ ਸਾਡੇ 'ਚ ਦਿੱਤੀਆਂ ਗਈਆਂ ਆ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਤੁਸੀਂ ਸੁਣ ਰਹੇ ਆ, ਜਿੱਥੋਂ ਜਿੱਥੋਂ ਤੁਸੀਂ ਆਏ ਆ, ਉਹ ਸਾਰੇ ਜਾਣੇ ਇੱਕ ਤਹੱਈਆ ਕਰਨਾ ਆ ਕਿ ਜਿਨ੍ਹਾਂ ਨੇ ਭਗਵਾਨ ਸ਼੍ਰੀ ਰਾਮ ਨੂੰ ਲਿਆਂਦਾ ਆ, ਜਿਨ੍ਹਾਂ ਨੇ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਸਾਡੇ ਬਹੁਤ ਸਤਿਕਾਰਯੋਗ ਆ, ਜਿਹੜੇ ਇੱਥੇ ਸਾਡੇ ਸੰਧੂ ਸਾਹਿਬ ਖੜੇ ਆ, ਅਸੀਂ ਸਾਰੇ ਜਾਣੇ ਉਹਨਾਂ ਦੀ ਹਮਾਇਤ ਤੇ ਆਏ ਆ। ਮੈਂ ਅੱਜ ਐਲਾਨ ਕਰਦਾ ਆ, ਗੁਰੂ ਗਿਆਨ ਨਾਥ ਵਾਲਮੀਕ ਧਰਮ ਸਮਾਜ ਦੇ ਤੁਸੀਂ ਸੱਚੇ ਸਿਪਾਹੀ ਆ, ਮੈਂ ਤੁਹਾਡਾ ਇੱਕ ਸਾਥ ਲੈ ਕੇ ਐਲਾਨ ਕਰਨਾ ਚਾਹੁੰਦਾ ਆ ਕਿ ਜਿਹੜਾ ਮੈਂ ਐਲਾਨ ਕਰਨ ਜਾ ਰਿਹਾ ਆ, ਕੀ ਉਹ ਤੁਹਾਨੂੰ ਸਾਰਿਆਂ ਨੂੰ ਮਨਜ਼ੂਰ ਹੈ? ਹੱਥ ਖੜੇ ਕਰਕੇ ਕਹਿਣਾ ਆ ਕਿ ਜੇਕਰ ਇਹ ਗੱਲ ਮੈਂ ਕਹਿਣਾ ਚਾਹੁੰਦਾ ਆ ਕਿ ਮੈਂ ਆਪਣੇ ਸਮਾਜ ਦਾ ਸੀ, ਆਪਣੇ ਸਮਾਜ ਦਾ ਹਾਂ ਤੇ ਆਪਣੇ ਸਮਾਜ ਦਾ ਹੀ ਰਹਿਣਾ ਆ, ਕਿਉਂਕਿ ਮੇਰੇ ਪਰਿਵਾਰਾਂ ਨੂੰ ਜਿਹੜਾ ਸਤਿਕਾਰ ਦਊਗਾ, ਅਸੀਂ ਉਸ ਪਾਰਟੀ ਦੇ ਨਾਲ ਖੜੇ ਹੋਵਾਂਗੇ। ਅਸੀਂ ਕਿਸੇ ਦੇ ਪਿੱਛ ਲੱਗੂ ਨਹੀਂ, ਅਸੀਂ ਕਿਸੇ ਦੇ ਪਿਆਲੀ ਚੱਟ ਨਹੀਂ ਕਿ ਇਹਨਾਂ ਦੇ ਮਗਰ ਮਗਰ ਭੱਜੇ ਫਿਰੀਏ। ਅਸੀਂ ਉਹਦੀ ਗੱਲ ਕਰਾਂਗੇ ਜਿਹੜੇ ਮੇਰੇ ਗਰੀਬ ਮਜ਼ਲੂਮ ਪਰਿਵਾਰਾਂ ਨੂੰ ਸਨਮਾਨ ਦਿੰਦਾ ਆ ਤੇ ਜਿਹੜੇ ਮੇਰੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਸਨਮਾਨ ਦਿੰਦਾ ਆ, ਅਸੀਂ ਉਹਦੀ ਗੱਲ ਕਰਾਂਗੇ। ਅਸੀਂ ਭਗਵਾਨ ਵਾਲਮੀਕ ਮਹਾਰਾਜ ਕੀ। ਇਸ ਕਰਕੇ ਮੈਂ ਇਹ ਗੱਲ ਠੋਕ ਕੇ ਕਹਿਣਾ ਚਾਹੁੰਦਾ ਹਾਂ ਕਿ ਦਿਲੋਂ ਢਿੱਡੋਂ ਮੈਂ ਇਹ ਗੱਲ ਕਰਦਾ ਹਾਂ ਕਿ ਅੰਮ੍ਰਿਤਸਰ ਵੱਲੋਂ ਅਸੀਂ ਪੂਰਨ ਜਿਹੜਾ ਆ ਉਹ ਸਮਰਥਨ ਕਰਦੇ ਆ ਬਸ ਇਹ ਭਾਰਤੀ ਜਨਤਾ ਪਾਰਟੀ ਦਾ। ਗੱਜ ਕੇ ਸਮਰਥਨ ਦਾ ਐਲਾਨ ਕਰਦੇ ਹੋਏ ਇੱਕ ਨਾਰਾ ਲਾਉਣਾ ਆ। ਕਿਹੜਾ ਲਾਉਣਾ ਆ? ਨਰਿੰਦਰ ਭਾਈ ਮੋਦੀ ਜਿੰਦਾਬਾਦ। ਕੀ ਲਾਉਣਾ ਆ? ਨਰਿੰਦਰ ਭਾਈ ਮੋਦੀ। ਕੀ ਗੱਲ ਹੈ ਸਾਥੀਓ, ਆਵਾਜ਼ ਘੱਟ ਹੈ। ਇੰਨੀ ਸੰਗਤ ਦਾ ਇਕੱਠ ਹੋਵੇ, ਮੇਰੇ ਗਰੀਬ ਮਜ਼ਲੂਮ ਲੋਕਾਂ ਦੀ ਅਗਵਾਈ ਕਰਨ ਵਾਲੇ ਲੋਕ ਜਿਹੜੇ ਬੇਸਹਾਰਿਆਂ ਦੀ ਗੱਲ ਕਰਦੇ ਹੋਣ, ਉਹ ਲੋਕ ਹੀ ਇਕੱਠੇ ਹੋਏ ਹੋਣ ਤੇ ਜਿਹੜੀ ਆ ਉਹ ਗੱਲ ਜ਼ਬਾਨੋਂ ਪੂਰੀ ਤਾਕਤ ਨਾਲ ਲਾਉਣਾ ਆ, ਨਰਿੰਦਰ ਭਾਈ ਮੋਦੀ। ਸੋ ਇਸ ਕਰਕੇ ਪਤਾ ਲੱਗ ਗਿਆ ਕਿ ਆਪ ਸਾਰਿਆਂ ਨੇ ਜੋ ਮਨ ਬਣਾਇਆ ਆ, ਉਹ ਤੇ ਪੂਰਨ ਪਤਾ ਲੱਗਾ ਆ ਕਿ ਤੁਸੀਂ ਆਪਣੇ ਭਾਈਚਾਰੇ ਦੀ ਗੱਲ ਕਰਨ ਲਈ ਆਏ, ਆਪਣੇ ਭਾਈਚਾਰੇ ਦੇ, ਆਪਣੇ ਸਮਾਜ ਦੀ ਗੱਲ ਕਰਨ ਲਈ ਆਏ ਆ। ਮੈਂ ਇਹ ਗੱਲ ਤਾਂ ਕਹਿਣਾ ਚਾਹੁੰਦਾ ਆ ਕਿ ਜੇਕਰ ਤੁਸੀਂ ਆਪਣੇ ਭਾਈਚਾਰੇ ਦੀ ਗੱਲ ਸਮਝਦੇ ਆ, ਆਪਣੇ ਭਾਈਚਾਰੇ ਨੂੰ ਮੰਨਦੇ ਆ, ਤੇ ਮੈਂ ਇਹ ਗੱਲ ਕਲੀਅਰ ਕਹਿਣਾ ਚਾਹੁੰਦਾ ਆ ਕਿ ਅਸੀਂ ਉਸ ਪਾਰਟੀ ਦਾ ਸਤਿਕਾਰ ਕਰਾਂਗੇ ਜਿਹੜੇ ਸਾਡੇ ਗੁਰੂਆਂ ਦਾ ਕਰਦੇ ਆ, ਜਿਹੜੇ ਸਾਡੇ ਰਹਿਬਰਾਂ ਦਾ ਕਰਦੇ ਆ। ਇਸ ਕਰਕੇ ਆਪ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਇਹ ਗੱਲ ਪੂਰਨ ਤੌਰ ਤੇ ਕਹਿਣਾ ਆ ਕਿ ਨਾਰੇ ਦੇ ਨਾਲ ਨਾਰੇ ਦਾ ਜਵਾਬ ਦੇਣਾ ਆ। ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਸੋ ਬਹੁਤ ਧੰਨਵਾਦ, ਆਪ ਸਾਰਿਆਂ ਨੇ ਬੜਾ ਸਮਾਂ ਕੱਢਿਆ ਆ, ਬਹੁਤ ਸਮੇਂ ਤੋਂ ਤੁਸੀਂ ਵੇਟ ਕਰ ਰਹੇ ਆ। ਸੋ ਅੱਜ ਜੋ ਤੁਸੀਂ ਇਕੱਠ ਕਰਕੇ ਆਪ